ਧੰਨਵਾਦ ਜੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਸਾਰੇ ਵਧੀਆ ਹੋਵੋਗੇ। ਅੱਜ ਬਣਾਉਂਦੇ ਆਪਾਂ ਨਵਾਂ ਬਲੌਗ। ਅੱਜ ਮਿਲਿਆ ਸਾਨੂੰ ਇੱਕ ਸਾਡਾ ਭਰਾ, ਇਹਨੂੰ ਕਰਨਾ ਜੀ ਆਪਾਂ ਉਤਾਰ ਚੜਾਓ। ਇੱਥੇ ਹੀ ਉਤਰਨਾ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਕੰਮ ਤੇ। ਹੁਣ ਤੁਹਾਨੂੰ ਮਿਲਾਉਂਦੇ ਆ ਆਪਣੇ ਭਰਾਵਾਂ ਨਾਲ, ਕਾਲੇ ਉਹਨਾਂ ਨਾਲ, ਕਾਲੇ ਭਰਾ ਨਾਲ ਮਿਲਾਉਂਦੇ ਆ। ਕੀ ਹਾਲ ਆ?
ਠੀਕ ਹੈ ਜੀ।
ਉਹ ਠੀਕ ਠਾਕ? ਕੀ ਬਣਦਾ ਜੁੜਦਾ?
ਬਣਦਾ ਜੁੜਦਾ ਕੁਛ ਨਹੀਂ, ਬਣਾਉਣੇ ਆ ਥੋੜੇ ਟਾਈਮ ਤੱਕ।
ਅੱਜ ਕਹਿੰਦੇ ਤੇਰੀ ਇੰਟਰਵਿਊ ਵੀ ਆ।
ਹਾਂ, ਦਰਅਸਲ ਮੈਕ ਥੋੜੇ ਜਿਹੇ ਸਾਡੇ ਪ੍ਰੋਬਲਮ ਸੀ, ਮੈਕ ਲਿਆਂਦੇ ਸੀਗੇ, ਵਧੀਆ ਨਹੀਂ ਰਹੇ, ਹੋਰ ਲੈ ਕੇ ਆਉਣੇ ਹੁਣ ਕੰਪਨੀ।
ਆ ਭਰਾ ਨੂੰ ਤਾਂ ਆਪਣੇ ਨੂੰ ਜਾਣਦੇ ਹੋਵੋਗੇ ਸਾਰੇ।
ਲੈ ਲੈ
ਚੈੱਕ ਕਰ ਸਕਦੇ ਆ ਇਹਦੀ ਵੀ ਕੁਆਲਿਟੀ, ਨਿਖਰਿਆ ਫਿਰਦਾ ਪੂਰਾ।
ਨਿੱਕੂ ਹਾਂਸ ਕਰਾਂ।
ਇਹ ਨਿੱਕੂ ਆ, ਨਿੱਕੂ।
ਤੁਹਾਡੇ ਤੇ ਤਰਸ ਵੀ ਆਉਂਦਾ, ਬੇਟਾ ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ।
50 ਦਾ ਪਾਉਣਾ ਏ।
ਕੋਈ ਏਡਾ ਅੱਛੇ ਅੱਛੇ ਕੰਮ ਆ ਦੁਨੀਆ ਦੇ।
ਮਾਰੀ ਚੱਲ 717 ਦਾ। ਮਾਰੀ ਚੱਲ ਟੱਕਰਾਂ ਹੁਣ।
200 ਦਾ ਰਹਿ ਗਿਆ, ਟੱਕਰਾਂ ਨਹੀਂ। 500 ਦਾ ਕੱਢ ਲਿਆ।
ਜਾਣਾ ਵੀ ਜ਼ਰੂਰੀ ਸੀ ਭਰਾਵਾਂ ਨੇ।
ਵੇਚਣਾ ਸੀ ਮੋਟਰਸਾਈਕਲ।
ਅੱਛਾ, ਚੱਲ ਕੋਈ ਨਹੀਂ।
रोम रोम भाइयों।
रुको जरा, सबर करो।
शाबाश बेटा।
ਖਤਮ, ਬਾਏ ਬਾਏ, ਟਾਟਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੁਣ ਆਪਾਂ ਲਾਉਣ ਲੱਗੇ ਆ ਪਲਾਂਟੀਆਂ।
ਵਿੱਚ ਸ਼ਰਤ ਲੱਗ ਚੁੱਕੀ ਆ ਤੇ ਪਲਾਂਟੀ ਲਾਉਂਦੇ ਆ। ਇੱਕ ਰੁਕ ਗਈ, ਦੂਜੀ ਪਲਾਂਟੀ ਲੱਗਣ ਲੱਗੀ ਆ, ਦੂਜੀ ਵੀ ਬਾਹਰ ਗਈ ਜੀ। ਹਾਂਜੀ ਵੀਰੇ, ਤੀਜੀ ਪਲਾਂਟੀ ਲੱਗਣ ਲੱਗੀ ਆ, ਮਿੰਦਾ ਵਰਸਸ ਸੈਫੀ। ਤੀਜੀ ਵੀ ਬਾਹਰ। ਹਾਂਜੀ ਜੀ, ਹੁਣ ਸੈਫੀ ਬਾਈ ਵਿੱਚ ਖੜਿਆ ਪੋਲਾਂ ਦੇ ਤੇ ਮਿੰਦਾ ਪਲਾਂਟੀਆਂ ਲਾਉਣ ਲੱਗਾ। ਹੁਣ ਦੇਖੋ, ਮਿੰਦਾ ਪਹਿਲੀ ਪਲਾਂਟੀ ਲਾਉਣ ਲੱਗਾ ਸੈਫੀ ਤੇ, ਸੈਫੀ ਰੋਕ ਗਿਆ। ਦੂਜੀ ਪਲਾਂਟੀ ਲਾਉਣ ਲੱਗਾ ਜੀ, ਦੂਜੀ। ਹਾਂਜੀ, ਮਿੰਦਾ ਤੀਜੀ ਪਲਾਂਟੀ ਲਾਉਣ ਲੱਗਾ ਜੀ। ਹਾਂਜੀ, ਮਿੰਦਾ ਇੱਕ ਕਾਮਯਾਬ।
ਇਹ ਮੈਚ ਮਿੰਦਾ ਜੱਟ ਚੁੱਕਿਆ ਜੀ।
ਉਹ ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਕਿਹਾ ਤੁਹਾਨੂੰ
ਹਾਂਜੀ ਮਿੱਤਰੋ, ਹੁਣ ਆਪਾਂ ਕਰਨ ਲੱਗੇ ਹਾਂ ਬਲੌਗ ਦੀ ਸਮਾਪਤੀ ਤੇ ਆਪਾਂ ਨੂੰ ਦੱਸਿਓ ਕਮੈਂਟ ਕਰਕੇ ਵੀ ਆਪਣਾ ਬਲੌਗ ਕਿਵੇਂ ਲੱਗਿਆ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ 'ਚ। ਧੰਨਵਾਦ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਦਿਓ। ਧੰਨਵਾਦ।